ਹੱਕ ਨੇ, ਉਹਨਾਂ ਦੀ ਗੱਲ ਤਾਂ ਦੂਰ ਕਰਨੀ ਹੈ, ਉਹ ਜਿੱਦਾਂ ਆਪਣਾ ਆਪ ਹੀ ਉੱਥੇ ਉਹਨਾਂ ਦਾ ਗੁਲਾਮ ਕਰ ਲੈਂਦੇ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਉਣੀ ਇਸ ਕਰਕੇ ਜ਼ਰੂਰੀ ਹੈ ਕਿ ਜਦੋਂ ਉੱਨੀ ਸੌ ਚੁਰਾਸੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਮੌਕੇ ਦੀ ਹਕੂਮਤ ਨੇ ਹਮਲਾ ਕੀਤਾ, ਤਾਂ ਉਸ ਤੋਂ ਬਾਅਦ ਲਗਾਤਾਰ ਪੰਦਰਾਂ ਸਾਲ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਗਈ। ਜਦੋਂ ਸਰਕਾਰਾਂ ਨੇ ਦੇਖਿਆ ਕਿ ਇਹਨਾਂ ਨੂੰ ਬਹੁਤ ਗੋਲੀਆਂ ਮਾਰ ਕੇ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਦੇ ਵਿੱਚੋਂ ਜਜ਼ਬਾ ਨਹੀਂ ਖਤਮ ਹੋ ਰਿਹਾ। ਫਿਰ ਉਹਨਾਂ ਨੇ ਇੱਕ ਸਕੀਮ ਬਣਾਈ ਹੈ ਜਿਹਦੇ ਮੁਤਾਬਕ ਪੰਜਾਬ ਵਿੱਚ ਨਸ਼ਾ ਲਿਆਂਦਾ ਗਿਆ, ਦੋ ਗਾਣਾ ਜੋੜੀਆਂ ਨੂੰ ਪਿੰਡਾਂ ਵਿੱਚ ਭੇਜ ਕੇ ਲੱਚਰਤਾ ਦੇ ਅਖਾੜੇ ਲਗਾਏ ਗਏ। ਉਹਨਾਂ ਦੀ ਇਹ ਸਕੀਮ ਕਿਤੇ ਨਾ ਕਿਤੇ ਕਾਮਯਾਬ ਹੋਈ ਅਤੇ ਅੱਜ ਉਹ ਦੌਰ ਹੈ ਜਦੋਂ ਕਿਸੇ ਟਾਈਮ ਸਾਡੇ ਬਜ਼ੁਰਗ ਖੇਤਾਂ ਵਿੱਚ ਗੇੜਾ ਮਾਰਨ ਜਾਂਦੇ ਸਨ ਚੁਰਾਸੀ ਦੇ ਟਾਈਮ ਤੋਂ ਬਾਅਦ, ਤਾਂ ਕਿਸੇ ਨਾ ਕਿਸੇ ਮੋੜ ਤੇ ਸਿੱਖ ਨੌਜਵਾਨ ਦੀ ਲਾਸ਼ ਪਈ ਹੁੰਦੀ ਸੀ, ਤਾਂ ਉੱਥੇ ਇੱਕ ਗੱਲ ਚੱਲਦੀ ਸੀ ਕਿ ਰਾਤ ਨੂੰ ਇੱਥੇ ਮੁਕਾਬਲਾ ਹੋਇਆ ਤੇ ਸਿੰਘ ਸ਼ਹੀਦ ਹੋਇਆ। ਜਦੋਂ ਇਹ ਗੱਲ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਤਾਂ ਪੰਦਰਾਂ ਸਾਲ ਲਗਾਤਾਰ ਅਸੀਂ ਗੋਲੀਆਂ ਮਾਰੀਆਂ, ਪੰਦਰਾਂ ਸਾਲ ਕਿਸੇ ਸਿੱਖ ਨੌ
ਅੱਜ ਜਦੋਂ ਅਸੀਂ ਬਹਿੰਦੇ ਨਾ, ਇੱਕ ਦੂਜੇ ਨਾਲ ਦੁੱਖ ਸੁੱਖ ਕਰਦੇ ਆ ਤੇ ਸਾਰੇ ਪਛਤਾਉਂਦੇ ਆ ਵੀ ਯਾਰ ਕਰਾਂਗੇ ਕੀ। ਅੱਜ ਨਸ਼ੇ ਦੀ ਗੱਲ ਕੀਤੀ, ਤਿੰਨ ਸਰਕਾਰਾਂ ਬਣ ਗਈਆਂ ਨਸ਼ੇ ਦੇ ਉੱਤੇ। ਤੇ ਮੈਨੂੰ ਸੁਣੋ, ਮੈਂ ਤੀਜੇ ਵਾਰੀ ਸਰਪੰਚ ਬਣਿਆ ਬਾਈ ਜੀ, ਅੱਜ ਤੱਕ ਕਿਸੇ ਲੀਡਰ ਨੇ ਸਾਨੂੰ ਸੱਦ ਕੇ ਨਹੀਂ ਇਹ ਗੱਲ ਕਹੀ, ਕਿਸੇ ਅਫਸਰ ਨੇ ਕਹੀ ਵੀ ਕੋਈ ਆਪਾਂ ਦੱਸੋ, ਸਾਡੇ ਨਾਲ ਸਾਥ ਦਿਓ ਵੀ ਆਪਾਂ ਕੋਈ ਨਸ਼ੇ ਬਾਰੇ ਕੋਈ ਵਿਚਾਰ ਕਰ ਲਈਏ। ਦੱਸੋ, ਆਪਣੇ ਪਿੰਡਾਂ 'ਚ ਕੋਈ ਅੱਜ ਤੱਕ ਕੋਈ ਟੀਮ ਆਈ, ਅਫਸਰ ਨੇ ਗੱਲ ਕਹੀ ਵੀ ਪਿੰਡ 'ਚ ਯਾਰ ਦੱਸੋ ਨਸ਼ਾ ਤੇ ਕੋਈ ਇਹਦਾ ਹੱਲ ਦੱਸੋ ਕੀ ਹੈ, ਸਾਡੇ ਸਾਥ ਦਿਓ? ਕੋਈ ਲੋੜ ਨਹੀਂ। ਇਸ ਕਰਕੇ ਕੋਈ ਮਰਦੇ ਆ, ਤੁਹਾਡੇ ਮਰਦੇ ਕੀ, ਲੀਡਰਾਂ ਦੇ ਪੁੱਤ ਕਾਲਜਾਂ ਚੰਗਿਆਂ 'ਚ ਪੜ੍ਹਦੇ ਆ ਤੇ ਉਹਨਾਂ ਦੇ ਨਾਲ ਤਾਂ ਸਿਕਿਉਰਟੀਆਂ ਲੱਗੀਆਂ ਹੋਈਆਂ ਨੇ। ਅਗਲੇ ਜਾਂਦੇ ਆ ਤੇ ਸਰਦਾਰ ਜੀ ਅੱਗੇ ਪਿੱਛੇ ਉਹਨਾਂ ਦੇ ਪੁਲਿਸ, ਉਹ ਤਾਂ ਸੇਫ ਨੇ। ਇਸ ਕਰਕੇ ਤੁਹਾਨੂੰ ਨੌਜਵਾਨਾਂ ਨੂੰ ਮੈਂ ਇਹ ਗੱਲ ਕਰਾਂਗਾ ਵੀ ਕੰਮ ਦੀ ਕਦਰ ਕਰੋ। ਆ ਚਾਪਲੂਸੀਆਂ ਛੱਡ ਦਈਏ ਵੀ ਫਲਾਣੇ ਦਾ ਲਿਹਾਜ਼। ਮੈਂ ਕਹਿੰਦਾ ਮੈਂ ਗਲਤ ਆ ਤੇ ਮੈਨੂੰ ਬਹਾ ਬਹਾ ਕੇ ਕਹੋ ਵੀ ਸਰਪੰਚ ਸਾਹਿਬ, ਕੰਮ ਦੱਸੋ ਸਾਡੇ ਪਿੰਡ ਦਾ ਕੀ ਕਰੋਗੇ। ਜੇ ਕਰ ਸਕਦੇ ਤੇ ਅੱਗੇ ਲੱਗੇ ਤੁਹਾਡੇ ਨਾਲ ਹੈ, ਚੰਗੇ ਨੂੰ ਸਲਾਹੋ ਤੇ ਮਾੜੇ ਨੂੰ ਨਿੰਦੋ ਸਾਰੇ। ਇਸ ਕਰਕੇ ਜਿੰਨਾ ਚਿਰ ਇਹਨਾਂ ਚੀਜ਼ੋਂ ਨਿਕਲ ਕੇ ਹੀ ਅਸੀਂ ਅੱਗੇ ਵਧ ਸਕਦੇ ਹਾਂ। ਤਾਂ ਵੀਰੋ, ਬੇਨਤੀ ਇਸੇ ਕਰਕੇ ਹੀ ਕਰਦੇ ਹਾਂ ਵੀ ਤੁਸੀਂ ਸਾਰੇ ਹੀ ਸੂਝਵਾਨ ਹੋ, ਸਾਡੇ ਦੱਸਣ ਦੀ ਗੱਲ ਨਹੀਂ, ਅਸੀਂ ਤੇ ਇੱਕ ਤੁਹਾਡੇ ਕੋਲ ਅਪੀਲ ਕਰਨ ਆਏ ਹਾਂ। ਅੱਜ ਇੱਕ ਜ਼ੁਲਮ ਦੀ ਇਤਿਹਾਸ ਵੀ ਇੱਕ ਬੰਦੇ ਨੂੰ, ਨੌਜਵਾਨ ਨੂੰ ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ। ਇਹ ਅੱਜ ਦੀ ਗੱਲ ਨਹੀਂ, ਸ਼ੁਰੂ ਤੋਂ ਚੱਲ ਰਿਹਾ ਹੈ। ਤੇ ਇਹਨਾਂ ਨੂੰ ਜਵਾਬ ਵੇਖ ਕੇ ਵੀ ਚਲੋ ਇਹਨਾਂ ਦੇ ਤਰੀਕੇ ਨਾਲ ਹੀ ਅੱਜ ਲੋਕਾਂ 'ਚ ਰੋਸ ਕਰੀਏ। ਕਹਿੰਦੇ ਜੀ ਉਹ ਝੂਠੇ ਜੀ, ਕੋਈ ਨਾਲ ਨਹੀਂ ਖੜਾ। ਤੇ ਮੈਂ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਸੀ, ਅਸੀਂ ਆਪਣੇ ਰੁਝੇਵਿਆਂ 'ਤੇ ਕਈ ਵਾਰੀ ਆਪਾਂ ਕਿਸੇ ਕੋਲ ਨਹੀਂ ਜਾ ਸਕਦੇ, ਕਿਸੇ ਧਰਨੇ 'ਚ ਨਹੀਂ ਜਾ ਸਕਦੇ, ਆਵਾਜ਼ ਨਹੀਂ ਉਠਾ ਸਕਦੇ, ਪਰ ਅੱਜ ਇੱਕ ਸੋਹਣਾ ਤਰੀਕਾ ਵੀ ਤੁਸੀਂ ਇੱਕ ਵੋਟ ਦੇ ਨਾਲ ਆਪਦਾ ਰੋਸ ਪ੍ਰਗਟ ਕਰ ਸਕਦੇ ਹੋ। ਇਸ ਰੋਸ ਦੇ ਨਾਲ ਇੱਕ ਇਸ ਸਰਕਾਰਾਂ ਨੂੰ ਹੋਊਗਾ ਵੀ ਲੋਕ ਜਾਗਦੇ ਨੇ। ਜਦੋਂ ਤੁਸੀਂ ਇਹ ਇਹ ਫਤਵਾ ਦਿਓਗੇ ਤੇ ਲੋਕ ਤੁਹਾਡੇ ਕੰਮ ਕਰਨਗੇ। ਲੀਡਰਾਂ ਨੂੰ ਇਹ ਹੋਊਗਾ ਵੋਟਾਂ ਲੈਣੀਆਂ ਨੇ, ਇਹ ਤੁਹਾਡੇ ਕੰਮ ਕਰਕੇ ਵੋਟਾਂ ਲੈਣਗੇ।
ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਵੀ ਆਪਾਂ ਸਾਰੇ ਨਗਰ ਤੇ ਅਪੀਲ ਕਰਨੀ ਹੈ ਵੀ ਭਰਾਵੋ, ਪਾਰਟੀਆਂ ਬਾਜ਼ੀਆਂ ਅਸੀਂ ਨਹੀਂ ਕਹਿੰਦੇ ਛੱਡੋ, ਅੱਗੇ ਵੀ ਵੋਟਾਂ ਪਾਈਆਂ, ਆਪਾਂ ਗਾਂਹ ਵੀ ਪਾਉਣੀਆਂ, ਪਰ ਇੱਕ ਵਾਰੀ ਸੱਚ ਨੂੰ ਵੋਟ ਪਾਈਏ ਔਰ ਇੱਕ ਇੱਕ ਸਰਕਾਰ ਨੂੰ, ਇੱਕ ਇਹਨਾਂ ਲੋਕਾਂ ਨੂੰ, ਲੀਡਰ ਨੂੰ ਸਮਝਾਈਏ ਵੀ ਲੋਕ ਜਾਗਦੇ ਨੇ, ਲੋਕਾਂ ਨੂੰ ਤੁਸੀਂ ਘੜੇ ਦੀ ਮੱਛੀ ਨਾ ਸਮਝੋ। ਚਾਰ ਦਿਨ ਆ ਕੇ ਉਹਨਾਂ ਦੇ ਉਹਨਾਂ ਨੂੰ ਛੇੜਦੇ ਜੇ ਵੀ ਅਸੀਂ ਤੁਹਾਡੇ ਵਾਸਤੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਦੋਂ ਬਾਅਦ ਸਾਨੂੰ ਕੋਈ ਨਹੀਂ ਪੁੱਛਦਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, ਅਪੀਲ ਹੈ ਸਾਡੇ ਵੱਲੋਂ, ਤਗੜੇ ਹੋ ਕੇ ਜਿਹੜਾ ਭਾਈ ਸਾਹਿਬ ਦੀ ਆਪਾਂ ਮਦਦ ਕਰੀਏ ਔਰ ਜਿਹੜਾ ਇੱਕ ਸਰਕਾਰਾਂ ਨੂੰ ਜਿਹੜਾ ਇੱਕ ਹਲੂਣਾ ਦਈਏ ਵੀ ਅਸੀਂ ਜਿਹੜਾ ਜ਼ੁਲਮ ਦੇ ਵਿਰੁੱਧ ਆ। ਤਾਂ ਇਹਦੀਆਂ ਹੀ ਬੇਨਤੀਆਂ ਕਰਦਾ, ਜੇ ਕੋਈ ਗਲਤ ਬੋਲ ਗਿਆ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ।
ਤੇ ਇਸ ਸਮੁੱਚੇ ਬੇਨਤੀ ਕਰਨ ਆਇਆ ਤੁਹਾਨੂੰ ਵੀ ਤੁਸੀਂ ਅੰਮ੍ਰਿਤਪਾਲ ਨੂੰ ਜਿਹੜਾ ਆਪਾਂ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਈਏ, ਕਿਉਂ ਅਸੀਂ ਵੀ ਇਹ ਹਰੇਕ ਤੁਸੀਂ ਵੀ ਪ- ਕਿਸੇ ਪਾਰਟੀ ਦੇ ਨਾਲ ਸੰਬੰਧਿਤ ਹੋਵੋਗੇ। ਪਿੱਛੇ ਆਪਾਂ ਅਕਾਲੀਆਂ ਨੂੰ ਵੋਟਾਂ ਪਾਈਆਂ, ਕਾਂਗਰਸ ਨੂੰ ਪਾਈਆਂ, ਝਾੜੂ ਵਾਲਿਆਂ ਨੂੰ ਪਾ ਲਈਆਂ। ਅਸੀਂ ਖੁਦ, ਮੈਂ ਅਕਾਲੀ ਆ, ਸੁਖਦੇਵ ਸਿੰਘ ਲੋਕਾ ਵੀ ਅਕਾਲੀ ਆ, ਇਹ ਭਾਈ ਸਾਹਿਬ ਅਕਾਲੀ ਦਲ ਅੰਮ੍ਰਿਤਸਰ ਦੇ ਨੇ। ਵੱਖ-ਵੱਖ ਪਾਰਟੀਆਂ ਦੇ, ਜਿਵੇਂ ਹਰਜਿੰਦਰ ਸਿੰਘ ਆ, ਉਹ ਝਾੜੂ ਵਾਲਿਆਂ ਦੇ ਨਾਲ ਸੀ। ਪਰ ਅਸੀਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਅਸੀਂ ਗੁਰਦੁਆਰੇ ਸਾਹਿਬ ਦੇ ਵਿੱਚ ਖੜੇ ਖੜ ਕੇ ਗੱਲ ਕਰਦੇ ਹਾਂ ਜ਼ਿੰਮੇਵਾਰੀ ਨਾਲ ਕਿ ਅਸੀਂ ਬਿਲਕੁਲ, ਸਾਡੇ ਕੋਲ ਵੱਡੇ ਵੱਡੇ ਅਹੁਦੇ ਸੀ, ਅਸੀਂ ਬਿਲਕੁਲ ਉਹਨਾਂ ਨੂੰ ਤਿਆਗ ਕੇ ਆਏ ਆ ਵੀ ਅਸੀਂ ਅਹ, ਸ਼੍ਰੋਮਣੀ ਅਕਾਲੀ ਦਲ ਨੂੰ ਤਿਆਗ ਕੇ ਮੁੱਢੋਂ ਬਿਲਕੁਲ ਮੋਹ ਭੰਗ ਕਰਕੇ ਉਹਨਾਂ ਦਾ ਆਏ ਆ ਵੀ ਬਿਲਕੁਲ ਸਾਨੂੰ ਫੋਨ ਨਾ ਕਰਿਆ ਜੇ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਉਹਨੂੰ ਵੋਟਾਂ ਪਾਉਣੀਆਂ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ, ਪ੍ਰਵਾਨ ਕਰਿਆ ਜੇ ਵੀ ਤੁਸੀਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾ ਕੇ ਕਾਮਯਾਬ ਕਰੋ ਤੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ, ਅਸਾਮ ਦੀ ਜੇਲ੍ਹ ਦੇ ਵਿੱਚੋਂ ਆਪਾਂ ਨੂੰ ਰਿਹਾ ਕਰਾਈਏ। ਵੇਖੋ, ਉਸ ਨੌਜਵਾਨ ਦਾ ਨਵਾਂ ਵਿਆਹ ਹੋਇਆ ਸੀ ਤੇ ਇਹ ਇਹ ਇਹਨੇ ਵੀ ਜਿਹੜਾ ਅ, ਭਗਵੰਤ ਮਾਨ, ਇਹਨੇ ਵੀ ਨਵਾਂ ਦੂਜਾ ਵਿਆਹ ਕਰਾਇਆ। ਇਹ ਇਹ ਦਰਦ ਉਹਨਾਂ ਲੋਕਾਂ ਨੂੰ ਪਤਾ ਜਿਹੜੇ ਇਸ ਚੀਜ਼ ਦੇ ਵਿੱਚੋਂ ਨਿਕਲੇ ਨੇ। ਉਹ ਕੁੜੀ ਜਿਹਨੇ ਯੂਕੇ ਤੋਂ ਆਣ ਕੇ ਇਹਦੇ ਨਾਲ ਵਿਆਹ ਕਰਾਇਆ ਤੇ ਉਹਨੂੰ ਵੀ ਨਹੀਂ ਇਹਨੇ ਦੁਬਾਰਾ ਵਾਪਸ ਨਹੀਂ ਜਾਣ ਦਿੱਤਾ, ਵੀ ਉਹਨੂੰ ਯੂਕੇ ਦੇ ਵਿੱਚ ਵਾਪਸ ਨਹੀਂ ਜਾਣ ਦਿੱਤਾ। ਪਰ ਇਹ ਇਹ ਸਮੁੱਚੇ ਪਰਿਵਾਰ ਦੇ ਨਾਲ ਇਹਨੇ ਬੜਾ ਤਗੜਾ ਧਰੋਹ ਪਾਇਆ। ਬੀਬੀ ਜੀ ਨੂੰ ਪਿੱਛੇ ਜੇ ਇਹਨਾਂ ਨੇ ਅ, ਜੇਲ੍ਹ ਦੇ ਵਿੱਚ ਅ, ਸੁੱਟ ਦਿੱਤਾ। ਦੱਸੋ ਜੀਆਂ ਦਾ ਕੀ ਗੁਨਾਹ? ਜੇ ਭਾਈ ਸਾਹਿਬ ਦਾ ਕੋਈ ਗੁਨਾਹ ਸੀ ਤੇ ਉਹ ਕਾਨੂੰਨੀ ਕਾਰਵਾਈ ਕਰਕੇ, ਪੰਜਾਬ ਦੀਆਂ ਜੇਲ੍ਹਾਂ ਥੋੜੀਆਂ ਸੀ, ਪੰਜਾਬ ਦੀਆਂ ਜੇਲ੍ਹਾਂ ਬਹੁਤ ਜ਼ਿਆਦੀਆਂ ਸੀ, ਇੱਥੇ ਰੱਖ ਲੈਂਦੇ। ਪਰ ਅ, ਇਹਨਾਂ ਦੀ ਅ, ਜਿਹੜੀ ਆ ਮਾਰੂ ਨੀਤੀ ਆ, ਅ, ਹਿੰਦੂ ਸਿੱਖ ਜੇ ਅ, ਆਪਣੇ ਈਸਾਈ ਸੇ- ਵੀਰ ਨੇ ਕਿ ਵੀ ਆਪ ਚ ਲੜਾ ਕੇ ਇਹਨਾਂ ਨੂੰ ਮਾਰੋ, ਇਹ ਇਹਨਾਂ ਨੇ ਆਪਦੀਆਂ ਰੋਟੀਆਂ ਸੇਕੀਆਂ। ਸਾਡੇ ਵਾਸਤੇ ਅ, ਮਜ਼੍ਹਬੀ ਸਿੰਘ ਵੀ ਸਤਿਕਾਰਯੋਗ ਨੇ, ਸਿੱਖ ਵੀ ਸਤਿਕਾਰਯੋਗ ਨੇ, ਜੱਟ ਵੀ ਸਤਿਕਾਰਯੋਗ ਨੇ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀ ਜਾਤੀ ਦੀ ਲੜਾਈ ਹੁੰਦੀ ਆ, ਇਹ ਸਿਰਫ ਸਾਰੀ ਧਰਮ ਵਾਲਿਆਂ ਤੋਂ ਹੁੰਦੀ ਹੈ। ਜਿਵੇਂ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗ ਗਿਆ ਕਿ ਪਿੱਛੇ ਜਿਹੇ ਉਹਨੇ ਉਹ ਮਿਸਤਰੀ ਸਿੰਘਾਂ ਬਾਰੇ ਵੀ ਤੇ ਸੁਨਿਆਰਿਆਂ ਬਾਰੇ ਵੀ।
ਹਾਂਜੀ, ਆਪਣੇ ਵਿਚਾਰ ਜ਼ਰੂਰ ਦੱਸਿਓ, ਤੁਸੀਂ ਕਿਹੜੀ ਪਾਰਟੀ ਨਾਲ ਆ ਅਤੇ ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੀਦਾ ਅਤੇ ਕਿਉਂ ਜਿਤਾਉਣਾ ਚਾਹੀਦਾ ਅਤੇ ਲੋਕ ਕਿਉਂ ਕਿਹੜੀ ਪਾਰਟੀ।
ਹੱਕ ਨੇ, ਉਹਨਾਂ ਦੀ ਗੱਲ ਤਾਂ ਦੂਰ ਕਰਨੀ ਹੈ। ਉਹ ਜਿੱਦਾਂ ਆਪਣਾ ਆਪ ਹੀ ਉੱਥੇ ਉਹਨਾਂ ਦਾ ਗੁਲਾਮ ਕਰ ਲੈਂਦੇ ਆ।
ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਉਣੀ ਇਸ ਕਰਕੇ ਜ਼ਰੂਰੀ ਹੈ ਕਿ ਜਦੋਂ ਉੱਨੀ ਸੌ ਚੁਰਾਸੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਮੌਕੇ ਦੀ ਹਕੂਮਤ ਨੇ ਹਮਲਾ ਕੀਤਾ, ਤਾਂ ਉਸ ਤੋਂ ਬਾਅਦ ਲਗਾਤਾਰ ਪੰਦਰਾਂ ਸਾਲ ਸਿੱਖ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਗਈ। ਜਦੋਂ ਸਰਕਾਰਾਂ ਨੇ ਦੇਖਿਆ ਕਿ ਇਹਨਾਂ ਨੂੰ ਬਹੁਤ ਗੋਲੀਆਂ ਮਾਰ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹਨਾਂ ਦੇ ਵਿੱਚੋਂ ਜਜ਼ਬਾ ਨਹੀਂ ਖਤਮ ਹੋ ਰਿਹਾ। ਫਿਰ ਉਹਨਾਂ ਨੇ ਇੱਕ ਸਕੀਮ ਬਣਾਈ ਹੈ ਜਿਹਦੇ ਮੁਤਾਬਕ ਪੰਜਾਬ ਵਿੱਚ ਨਸ਼ਾ ਲਿਆਂਦਾ ਗਿਆ, ਦੋ ਗਾਣਾ ਜੋੜੀਆਂ ਨੂੰ ਪਿੰਡਾਂ ਵਿੱਚ ਭੇਜ ਕੇ ਲੱਚਰਤਾ ਦੇ ਅਖਾੜੇ ਲਗਾਏ ਗਏ। ਉਹਨਾਂ ਦੀ ਇਹ ਸਕੀਮ ਕਿਤੇ ਨਾ ਕਿਤੇ ਕਾਮਯਾਬ ਹੋਈ ਅਤੇ ਅੱਜ ਉਹ ਦੌਰ ਹੈ ਜਦੋਂ ਕਿਸੇ ਟਾਈਮ ਸਾਡੇ ਬਜ਼ੁਰਗ ਖੇਤਾਂ ਵਿੱਚ ਗੇੜਾ ਮਾਰਨ ਜਾਂਦੇ ਸਨ ਚੁਰਾਸੀ ਦੇ ਟਾਈਮ ਤੋਂ ਬਾਅਦ, ਤਾਂ ਕਿਸੇ ਨਾ ਕਿਸੇ ਮੋੜ ਤੇ ਸਿੱਖ ਨੌਜਵਾਨ ਦੀ ਲਾਸ਼ ਪਈ ਹੁੰਦੀ ਸੀ। ਤਾਂ ਉੱਥੇ ਇੱਕ ਗੱਲ ਚੱਲਦੀ ਸੀ ਕਿ ਰਾਤ ਨੂੰ ਇੱਥੇ ਮੁਕਾਬਲਾ ਹੋਇਆ ਤੇ ਸਿੰਘ ਸ਼ਹੀਦ ਹੋਇਆ। ਜਦੋਂ ਇਹ ਗੱਲ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਤਾਂ ਪੰਦਰਾਂ ਸਾਲ ਲਗਾਤਾਰ ਅਸੀਂ ਗੋਲੀਆਂ ਮਾਰੀਆਂ, ਪੰਦਰਾਂ ਸਾਲ ਕਿਸੇ ਸਿੱਖ ਨੌ